ਹਾਏ ਹਾਏ, ਐਂ ਕਰਦੀ ਐ, ਨਲਕੇ ਵਾਲੇ ਨੂੰ ਫੋਨ ਹੀ ਕਰ ਦਿੰਨੀ ਆ। ਜ਼ਹਿਰ ਹੋਏ ਦਾ ਨਾ, ਜਿੱਦੇ ਦਾ ਲਵਾਇਆ ਲੋਟ ਹੀ ਨਹੀਂ ਰਹਿੰਦਾ। ਸੱਚ ਫੋਨ ਕਿਹਨੂੰ ਲਾਵਾਂ ਮੈਂ? ਕੱਦੂ ਨੂੰ ਲਾਉਣੀ ਆ। ਬੇ ਚੱਕ ਲਾ ਹੁਣ। ਹੈਲੋ।
ਹੈਲੋ, ਹਾਂ ਵੀ ਕੌਣ ਆ?
ਬੇ ਬਾਈ ਨਲਕੇ ਵਾਲਾ ਬੋਲਦਾ ਕੱਦੂ?
ਹਾਂ ਭਾਈ, ਨਲਕੇ ਵਾਲੇ ਬੋਲਦਾਗਾ, ਤੁਸੀਂ ਕੌਣ ਜੀ?
ਵੇ ਅਸੀਂ ਇੱਥੋਂ, ਮੈਂ ਇੱਧਰੋਂ ਬੋਲਦੀ ਆਂਗੀ ਆਪਣੇ ਖੇਤੋਂ, ਆਪਣੇ ਉਹਦੇ ਘਰ ਵਾਲੀ।
ਅੱਛਾ, ਸਿੰਦਰ ਤਾਂ ਨਹੀਂ ਭਾਈ?
ਆਹੋ, ਛੰਦਰ ਬੋਲਦੀ ਆ ਮੈਂ।
ਅੱਛਾ।
ਵੇ ਤਾਂ ਬੜਾ ਸਿਆਣਿਆ ਮੈਨੂੰ ਹੈ ਵੇ।
ਉਹ ਭਾਈ ਤੇਰੇ ਘਰ ਵਾਲੇ ਨੰਬਰ ਜਰਾ ਆਇਆ ਸੀ, ਆਹ ਨੰਬਰ ਜੇ ਮੈਨੂੰ ਅੱਠ ਹਜ਼ਾਰ ਵਾਲੇ ਨਾਲ ਆ ਗਈ ਇੱਕ ਤੁਹਾਡੀ ਆਵਾਜ਼ ਜੀ ਪਤਾ ਲੱਗਿਆ।
ਤਾਂ ਹੀ ਮੇਰੇ ਫੋਨ 'ਚ ਸ਼ੋਅ ਜਿਹਾ ਹੋਈ ਜਾਂਦਾ ਤੇਰਾ ਨੰਬਰ।
ਉਹ ਠੀਕ ਆ, ਹਾਂ ਵੀ ਅਸੀਂ ਪੇ ਪੂਜ ਲਾਇਆ ਨਾ ਕਈ ਵਾਰ ਇਕੱਠਿਆਂ ਨੇ।
ਆਹੋ ਆਹੋ ਆਹੋ, ਮੇਰੇ ਘਰ ਵਾਲੇ ਨੇ ਲਾਇਆ ਤੇ ਮੈਨੂੰ ਦੱਸਤਾ ਦਿਓ ਨੇ, ਕਹਿੰਦਾ ਵੀ ਇਹ ਕੱਦੂ ਨਲਕੇ ਮੋਟਰ ਸਮਾਰਦਾ, ਉਹਦਾ ਨੰਬਰ ਆ ਇਹ।
ਹਾਂ। ਨਲਕੇ ਨੂੰ ਕੀ ਹੋ ਗਿਆ ਭਾਈ?
ਬੇ ਨਲਕਾ ਤਾਂ ਸਾਡਾ ਪਤਾ ਨੀ ਕੀ ਹੋ ਗਿਆ, ਤਾਂ ਮਰਨ ਵਾਲਾ ਜਮੀ ਮੂੰਹ ਸੁੱਕ ਗਿਆ ਇਹਦਾ ਤਾਂ। ਤੂੰ ਐ ਕਰ, ਦੇਖ ਕੇ ਜਾ ਮੜਿਆ ਨਲਕੇ ਨੂੰ, ਬੋਕੀ ਬੁੱਕੀ ਜੀ ਉਹ ਹੋ ਗਈ ਇਹਦੀ।
ਮੂੰਹ ਸੁੱਕ ਗਿਆ? ਚੱਲ ਭਾਈ ਮੈਂ ਜਾਂਦਾ ਤਾਂ ਸੁੱਖੇ ਉਹਨਾਂ ਦੇ ਸੀਗਾ ਕਾਲੇ ਕੇ।
ਹਾਂ।
ਚੱਲ ਇਹ ਸਾਈਕਲ ਇੱਧਰ ਮੋੜ ਦੇਣਾ ਤੁਹਾਡੇ ਘਰ ਮੈਨੂੰ ਆ ਗਿਆ।
ਕਾਲੇ ਕੰਨੀ ਫੇਰ ਜਾਈ ਤੂੰ, ਆਪਣੇ ਆ ਜਾ।
ਚਲ ਆ ਗਿਆ, ਤੇਰੇ ਨਲਕਾ ਤਾਂ ਸਮਾਰ ਕੇ ਸਮਾਰੂ ਪਰ ਆਊਂਗਾ ਲਾਜ਼ਮੀ।
ਠੀਕ ਆ। ਠੀਕ ਆ ਬਾਈ, ਠੀਕ ਆ।
ਚੰਗਾ ਭਾਈ ਚੰਗਾ, ਓਕੇ।
ਚੰਗਾ।
ਉਹ ਭਾਈ ਘਰੇ ਆਓ।
ਆ ਗਿਆ।
ਉਹ ਸੌ ਕੇ ਤੂੰ ਤਾਂ ਨਲਕੇ ਕੋਲੇ ਖੜੀ ਆ, ਮੈਂ ਤਾਂ ਦੋ ਮਿੰਟਾਂ ਚ ਆ ਗਿਆ।
ਹੋਰ ਕਿੱਧਰ ਲਵੀ ਸੀ ਤੂੰ?
ਉਹ ਮੈਂ ਤਾਂ ਪ- ਪਰਲੀ ਗਲੀ ਤੁਹਾਡੇ ਇਹਨਾਂ ਦੇ ਕਾਲੇ ਕਿਸ ਮਾਰਨ ਜਾਂਦਾ ਸੀਗਾ।
ਅੱਛਾ ਅੱਛਾ ਅੱਛਾ।
ਹਾਂ ਮੈਂ ਇੱਧਰ ਆ ਗਿਆ।
ਆਹ ਦੇਖ ਨਲਕਾ ਸਾਡਾ ਜਮੇ ਗਿਆ।
ਉਹ ਸੌ ਕੇ ਤੇਰੇ ਤਾਂ ਡੰਡੀ ਵੀ
ਖਾਸਾ ਪੁਰਾਣਾ ਹੋਇਆ ਪਿਆ ਇਹ, ਪਾਣੀ ਧਾਣੀ ਜੇ ਕੰਨੀਓ।
ਸੌ ਕੇ ਤੇਰੀ ਤਾਂ ਡੰਡੀ ਨੂੰ ਯਾਰ ਪਈ ਪਈ ਐ।
ਡੰਡੀ ਨੂੰ ਕੀ ਇਹਦੇ ਤੇ ਬੋਕੀ, ਇਹਦੇ ਮੂਰੇ ਵੀ ਜਰ ਪੈ ਰਹੀ ਆ।
ਮਾੜੀ ਯਾਰ ਮਾੜੀ ਮੋਟੀ ਲਹਾਇਆ ਕਰ, ਫੇਰ ਹੀ ਨਲਕਾ ਚੱਲੂਗਾ ਭਾਈ, ਤਾਂ ਜਮਾ ਤਾਂ ਤਾਂ ਡੰਡੀ।
ਜਰ ਮੇਰੇ ਨੀ ਲੱਗੀ, ਜਰ ਨਲਕੇ ਦੇ ਲੱਗ ਰਹੀ ਆ।
ਓਏ ਨਲਕੇ ਸੀ ਕਹਿੰਦਾ ਸ਼ਹਿਰੇ ਤੇਰੇ ਮੇਰੀ ਭਰਜਾਈ ਕਾਹਨੂੰ ਮਾਰਦਾ ਤੂੰ ਤਾਂ ਐਵੇਂ ਤੂੰ ਮਸਕਰੀਆਂ ਕਰਦੀ ਆਂ ਮੇਰੇ ਨਾਲ।
ਮੇਰੇ ਕੰਨੀ ਇਸ਼ਾਰੇ ਮਾਰਦਾ ਤੂੰ।
ਮੈਂ ਤਾਂ ਐਂ ਕਹਾਂ ਤੇਰੀ ਡੰਡੀ ਨੂੰ ਜਰ ਪਈ ਪਈ ਆ, ਮਾੜਾ ਮੋਟਾ ਇਹਨੂੰ ਬੰ- ਬੰ- ਨਾ
ਵੇ ਕੋਈ ਨਾ, ਜਦੋਂ ਜਦੋਂ ਮੇਰੀ ਗੱਲ ਸੁਣ ਲਾ, ਲੋਟ ਹੋ ਗਈ ਨਾ ਇਹ, ਇਹ ਤਾਂ ਮੈਂ ਸਟੀਲ ਬੁਰਸ਼ ਮਾਰ ਦੂੰ ਆਈ।
ਬਾਹਾਂ ਬਹਾਏ ਮਾਰੀ ਜਾਏਂਗੀ ਫਿਰ ਨਲਕਾ ਜਮਾ ਚੱਲੂਗਾ।
ਹਾਂ, ਸਾਰੇ ਕਿਤੇ ਮਾਰ ਦੂੰ।
ਡੰਡੀ ਨੀ ਤੇਰੀ ਜਰ ਪਈ ਪਈ, ਨਲਕਾ ਪਾਣੀ ਕਿੱਥੇ ਚੱਕੇ?
ਮੂਹਰੋਂ ਦੇਖ, ਆਹ ਦੇਖ।
ਮੂਹਰੋਂ ਦਾ ਲੋਟਾ ਪਈ।
ਵੇ ਇਹਦੀ ਗੱਲ ਕਰਦੀ ਆ, ਮੂਹਰੋਂ ਪ੍ਰਾਹੁਣਿਆ।
ਓਹੋ, ਨਾਲੇ ਕਹਿੰਦੀ ਮੂਹਰੋਂ ਦੇਖ ਸੌਰਗੇ।
ਵੇ ਮੈਂ ਤੈਨੂੰ ਕੀ ਦਿਖਾਵਾਂ ਮਗਰ ਮੂਹਰੇ? ਆਹ ਦਿਖਾ ਰਹੀ ਆ ਤੈਨੂੰ, ਇਹਦੇ ਮਾਰੇ ਤੈਨੂੰ ਸੱਦਿਆ ਮੈਂ, ਆਪਦੇ ਵਾਸਤੇ ਥੋੜੀ ਬੁਲਾਇਆ ਤੈਨੂੰ।
ਇਹ ਤਾਂ ਭਾਈ ਇੱਕ ਤਾਂ ਤੁਹਾਡਾ ਸਰਗਾ ਛੋਟਾ ਹੈਗਾ ਇਹ ਸਰਗਾ।
ਕਿਹੜਾ?
ਹਾਂ ਸਰਗਾ ਸਰਗਾ ਮੇਰਾ ਵਾਲਾ ਮੇਰੇ ਕੋਲ ਨਵਾਂ ਪਿਆ, ਉਹ ਪਾਉਣਾ ਪਊ ਲੰਮਾ।
ਫਿਰ ਪਾ ਦੇ ਆਪਦੇ ਵਾਲਾ, ਪਾ ਦੇ ਵੱਡਾ।
ਬਾ ਵੱਡਾ ਪਾਉਣਾ ਪਊਗਾ, ਫੇਰ ਤੁਹਾਡਾ ਮੁੜ ਕੇ ਨਲਕਾ ਦੁ- ਦੁੱਗਣਾ ਪਾਣੀ ਦੇਊਗਾ।
ਪਰ ਵੱਡਾ ਪਾ ਦੇ, ਛੋਟਾ ਕੱਢ ਕੇ ਤੂੰ ਲੈ ਜਾ।
ਹੁਣ ਮੇਰੇ ਕੋਲ ਚਾਬੀਆਂ ਰੈਂਚ ਮੇਰੇ ਉਧਰ ਪਏ ਨੇ ਪੰਗਾ ਹੁਣ।
ਫਿਰ ਹੋਰ ਕਰਨ ਕੀ ਆਇਆ ਉਰੇ? ਹੁਣੇ ਤਾਂ ਤੂੰ ਮੈਨੂੰ ਕਹਿੰਦਾ ਮੈਂ ਕਾਲੇ ਕੰਮ ਨਲਕਾ ਲੋਡ ਕਰਨਾ ਹੈ।
ਉਹ ਲੋੜ ਤਾਂ ਕਰਨ ਜਾਂਦੇ ਚਾਬੀਆਂ ਮੇਰੀਆਂ ਕਿਸੇ ਦੇ ਹੋਰ ਘਰੇ ਪਈਆਂ, ਸਮਾਨ ਆ ਤਾਂ ਮੈਂ ਦੇਖਣ ਜਾਂਦਾ, ਮੈਂ ਦੇਖ ਲੈਣੇ ਕਿਤੇ ਚੈੱਕ ਕਰਾਂਗੇ ਨਲਕੇ ਨੂੰ, ਸਮਾਨ ਬਾਅਦ ਚ ਲੈ ਕੇ ਆਉਂਗਾ।
ਫਿਰ ਸਾਡੇ ਪਈਆਂ ਨੇ ਉੱਥੇ, ਉਹ ਦੇਖ ਲੈ ਲਾ ਕੇ।
ਉਹ ਐ ਹੋਰ ਨਾ ਨਾ ਮੈਂ ਹੋਰ ਦੀ ਚੀਜ਼ ਨੂੰ ਹੱਥ ਨਹੀਂ ਪਾਉਂਦਾ ਭਾਈ, ਮੈਂ ਤਾਂ ਆਪਦੀ ਚੀਜ਼ ਵਰਤਦਾਗਾ।
ਫਿਰ ਹੁਣ
ਇੱਕ ਮਿੰਟ, ਪਾਣੀ ਵੀ ਭਾਈ ਥੱਲੇ ਵਗ ਗਿਆ ਖਾਸਾ ਡੂੰਘਾ।
ਪਾਣੀ ਦੇ ਥੱਲੇ ਵਗ ਗਿਆ, ਜਦੋਂ ਆਹ ਪਏਗੀ ਇਹਦੇ ਚ ਫਿਰ ਆਏ ਆਏ ਆਪੇ ਚੱਕਿਆ ਜਾਊਗਾ ਪਾਣੀ ਇਹ।
ਹਾਂ ਪੈ ਗਈ। ਹਾਂ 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 ਹਲਿਆ।
ਹਲਿਆਣ ਨੂੰ ਆ ਕਿਹੜਾ ਇਹਦੇ ਵਿੱਚ ਪਈ ਹੋਈ ਹੈ।
ਓਏ ਐ ਨਹੀਂ ਸਰ, ਪਾਣੀ ਦਾ ਪਤਾ ਲੱਗ ਜੂ ਕਿੰਨਾ ਡੂੰਘਾ ਵਗ ਗਿਆ ਥੱਲੇ। ਤੂੰ ਤਾਂ ਹੱਸ ਦੀਆਂ ਗੱਲਾਂ ਕਰੀ ਜਾਨੀ ਐ।
ਹਾਸੇ ਵਾਲੀਆਂ ਗੱਲਾਂ ਤਾਂ ਬੜੇ ਤੂੰ ਕਰਦਾ।
ਚੱਲ ਸਮਾਰ ਕੇ ਪੱਕੇ ਮੋਟਾ ਮਾੜਾ ਜਿਹਾ ਐ ਐ ਐ ਹਲਿਆ ਐ ਹਲਿਆ ਹਲਿਆ ਪਾ ਹਲਿਆ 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 ਪਾ।
ਮੋਟਾ ਕਾਹਨੂੰ ਅਕਲ ਤਾਂ ਇਹਦੇ ਆਪ ਹੀ ਭੱਜ ਕੇ ਜਾਂਦਾ, ਇਹਦੇ ਚ ਨਹੀਂ ਪੈਂਦਾ, ਇਹ ਚ ਪੈਂਦਾ ਨਹੀਂ। ਮੈਂ ਤੈਨੂੰ ਕੰਮ ਵਾਸਤੇ ਬੁਲਾਇਆ ਕਿ ਤੂੰ ਮੈਨੂੰ ਬੁਲਾਇਆਗਾ?
ਉਹ ਮੇਰੀ ਗੱਲ ਸੁਣ ਲੈ ਭਾਈ, ਨਲਕੇ ਤੇ ਲੱਗੂਗਾ ਤੁਹਾਡੇ ਤੇ ਦੋ ਹਜ਼ਾਰ ਰੁਪਈਆ।
ਹਾਂ,
ਨਲਕਾ ਤੇਰਾ ਖਾਸਾ ਵਿਗੜਿਆ ਪਿਆ ਕਿ ਡੰਡੀ ਘਸਾਉਣ ਤੇ ਲੱਗ ਜੂ ਘੰਟਾ ਤਾਂ।
ਉਹ ਤਾਂ ਮੈਂ ਆਪੇ ਘਸਾ ਲੂੰ,
ਡੰਡੀ ਤੇਰੀ ਆਹ ਵੀ ਤੇਰਾ ਸਾਰਾ ਵਿੰਗਾ ਕਰੀ ਜਾਂਦੀ ਹੈ, ਡੰਡੀ ਖਰਾਬ ਹੋਈ ਪਈ ਹੈ, ਡੰਡੀ 'ਚ ਬਾਲਾ ਹੈਗਾ, ਜਦੋਂ ਤੁਸੀਂ ਗੇੜ ਦੋਗੇ ਡੰਡੀ ਆਹ ਸਰਗੇ ਨੂੰ ਵਿੰਗਾ ਐ ਕਰੀ ਜਾਂਦੀ ਹੈ, ਉਹ ਸਰਗਾ ਘਸ ਕੇ ਸਰਗਾ ਟੁੱਟ ਗਿਆ।
ਤਾਂ ਹੀ ਤਾਂ ਨਹੀਂ ਪੈਰੀ ਕਿੱਲ।
ਹਾਂ ਇਹ ਤੇਰਾ ਸਾਰਾ ਜੁਗਾੜ ਤੇਰਾ ਤਾਂ ਵਾਲਾ ਨਵਾਂ ਪਊ ਤੇ ਲੱਗੂ ਦੋ ਹਜ਼ਾਰ ਰੁਪਈਆ।
ਚੱਲ ਤੂੰ ਦੋ ਹਜ਼ਾਰ ਦਾ ਲੈ ਲਈ, ਲੋਟ ਕਰਦੀ।
ਤੂੰ ਤੂੰ ਮੈਨੂੰ ਦੇ ਦੇ ਦੋ ਹਜ਼ਾਰ ਰੁਪਈਆ ਹੁਣ ਤੇ ਮੈਂ ਜਾਊਂਗਾ ਮੰਡੀ ਦੋ ਵਜੇ ਤੇ ਤੇਰਾ ਸਾਰਾ ਸਮਾਨ ਨਵਾਂ ਲੈ ਕੇ ਆਊਂ ਉੱਧਰੋਂ।
ਹੁਣ ਨਹੀਂ ਹੈਗਾ ਦੋ ਹਜ਼ਾਰ ਮੇਰੇ ਕੋਲੇ, ਜਦੋਂ ਨਲਕਾ ਲੋਡ ਕਰੇਗਾ ਉਦੋਂ ਦਊਂਗੀ।
ਦੋ ਹਜ਼ਾਰ ਹੈ ਨਹੀਂ ਐ ਨਹੀਂ ਬਈ ਕੰਮ ਲੋਟ ਆਉਂਦਾ ਹੈਗਾ। ਮੇਰੀ ਮੇਰੀ ਗੱਲ ਸੁਣ ਲਓ ਭਰਜਾਈ, ਸਮਾਨ ਤਾਂ ਮੈਂ ਉੱਧਰੋਂ ਲੈ ਆਊਂ ਕੋਈ ਨਹੀਂ, ਮਾੜਾ ਜਿਹਾ ਤੁਹਾਡਾ ਆਉਂਦਾ ਤਾਂ ਨਹੀਂ ਕਿਤੇ ਕੋਈ?
ਕੋਈ ਨਹੀਂ ਹੈਗਾ, ਬੋਲ।
ਫਿਰ ਮਾੜਾ ਜਿਹਾ ਕੰਮ ਜਿਹਾ ਸਾਰ ਦੇ, ਕੋਈ ਨਹੀਂ ਪੈਸੇ ਤਾਂ ਮੈਂ ਕੋਲ ਲਾ ਦੂੰ,
ਕਾਹਦਾ ਕੰਮ?
ਪਤਾ ਤਾਂ ਹੈ ਮਾੜਾ ਜਿਹਾ ਉਹ ਆ ਮੱਕ ਜੇ ਕੋਲ
ਬੇ ਮੈਂ ਨਹੀਂ, ਮੈਂ ਨਹੀਂ ਇਹੋ ਜਿਹਾ ਕੰਮ ਕਰਦੀ।
ਉਹ ਕੁਛ ਨੀ, ਗਾਹਾਂ ਨਾ ਗੱਲ ਕਰੀ ਕਿਸੇ ਕੋਲ, ਮੈਂ ਤਾਂ ਤੈਨੂੰ ਕੱਲੀ ਗੱਲ ਕਰਦਾ, ਮੈਂ ਤਾਂ ਭਕਾਈ ਕਿਸੇ ਕੋਲ ਭਕਾਈ ਨਹੀਂ ਮਾਰਦਾ ਹੈਗਾ, ਆਪਾਂ ਕਿਹੜਾ ਦੱਸਣਾ ਕਿਸੇ ਨੂੰ।
ਬੇ ਗੱਲ ਦੱਸਣ ਦੀ ਨਹੀਂ ਹੈਗੀ। ਨਹੀਂ
ਕੋਈ ਮੇਰਾ ਕੰਮ ਜਾਂ ਸਾਰ ਦੇ, ਤੇਰਾ ਨਲਕਾ ਲੋਟ ਹੋ ਜੂਗਾ ਕੰਮ ਨਾਲੇ ਮੇਰਾ।
ਫਿਰ ਮੈਂ ਪੈਸੇ ਨਹੀਂ ਦੇਣੇ।
ਪੈਸੇ ਮੈਂ ਤੈਨੂੰ ਕਦੋਂ ਕਿਹਾ ਮੰਗੇ ਨਹੀਂ ਤੇਥੋਂ ਪੈਸੇ ਤਾਂ ਊਂ ਤੇਰਾ ਦੋ ਹਜ਼ਾਰ ਦਾ ਕੰਮ ਸਰ ਜੂਗਾ। ਤੂੰ ਮੇਰਾ ਕੰਮ ਸਾਰ ਦੇ, ਮੈਂ ਤੇਰਾ ਸਾਰ ਦੂੰ।
ਇੱਧਰ ਦੇਖ ਪਹਿਲਾਂ ਕੋਈ ਆਉਂਦਾ ਤਾਂ ਨਹੀਂ
ਕੋਈ ਨਹੀਂ ਆਇਆ, ਤੂੰ ਮੱਖ ਖੋਲੇ ਹੋ ਜਾ, ਜਿਵੇਂ ਮੈਂ ਤਾਂ ਮਰਿਆ ਪਿਆ, ਆ ਜਾ
ਹੈ। ਆ ਉੱਧਰ ਚੱਲ, ਬਾਹਲਾ ਟਾਈਮ ਨਾ ਖੜੀ,
ਆ ਜਾ ਆ ਜਾ ਆ ਜਾ। ਉਹ ਟਾਈਮ ਬਸ ਪੰਜ ਕੁ ਮਿੰਟ ਲੱਗਣਗੇ, ਅਸੀਂ ਨਲਕੇ ਵਾਲੇ ਭੁੱਕੀ ਚ ਕਾਟ ਕੂਟ ਖਾਂਦੇ ਹੈਗੇ, ਐ ਹੁਣ ਤਾਂ ਪਤਾ ਲੱਗੂਗਾ।
ਪੰਜ ਮਿੰਟ ਤਾਂ ਬਹੁਤ ਨੇ। ਗੱਲ ਕਰ ਤੂੰ ਮਿੰਟ ਦੋ ਮਿੰਟ ਦੀ।
ਆ ਜਾ ਆ ਜਾ, ਰੁਪਈਆ ਵੀ ਦੋ ਹਜ਼ਾਰ ਬਾਕੀ ਸੌ ਰੁਪਏ ਭਰਜਾਈ ਤੇਰਾ ਇੱਥੇ ਹੀ ਹੋ ਜਾ, ਆ ਜਾ
ਆਏ ਹਾਏ,
ਮਾੜੀ ਲੋਟ ਹੋ ਜਾ।
ਹੋ ਗਈ ਲੋਟ।
ਆਹ ਆਹਾਹਾਹਾ। ਹੁਣ ਤਾਂ ਨਲਕਾ ਦੇਖੀ ਤੇਰਾ ਚੱਲਦਾ।
ਹੂੰ।
ਨਲਕਾ ਦੇਖੀ ਚੱਲਦਾ ਤੇਰਾ, ਦੋ ਵਜੇ ਤੋਂ ਪਹਿਲਾਂ ਪਹਿਲਾਂ ਨਲਕਾ ਚੱਲਣ ਲਾ ਦੂੰਗਾ। ਹਾਂ ਹਾਂ।
ਚੰਗਾ।
ਕਿਉਂ? ਆਹਾਹਾਹਾ। ਆ ਜਾ ਭਰਜਾਈ, ਆ ਜਾ।
ਆਏ ਹਾਏ।
ਆਹਾਹਾਹਾ। ਜਮਾ।
ਹੁਣ ਕੈ ਕੁ ਵਜੇ ਆਏਗਾ ਫਿਰ?
ਮੈਂ ਆਉਂ ਦੋ ਕੁ ਵਜੇ, ਇੱਕ ਵਾਰੀ ਦੋ ਕੁ ਵਾਰੀ ਟੰਗ।
ਹੁਣ ਕੈ ਵੱਜ ਗਏ?
ਓਏ ਆ ਜਾ, ਉੱਥੇ ਬੈਠੇ ਦੋ ਮਿੰਟ, ਮੈਂ ਜਾਊਂਗਾ। ਮੈਨੂੰ ਐ ਦੱਸ ਵੀ ਇਹ ਊਂ ਤੁਹਾਡੇ ਹੋਰ ਪਾਣੀ ਦਾ ਕੋਈ ਸਾਧਨ ਹੈ ਹੀ ਨਹੀਂ?
ਵੇ ਨਾ, ਸਾਧਨ ਹੈ ਨਹੀਂ। ਆਏ ਹਾਏ।
ਓਹੋ, ਸਭ ਬਿਨਾਂ ਪਾਣੀ ਤੋਂ ਮਰੀ ਜਾਂਦੀ ਤੂੰ, ਫਿਰ ਮੈਨੂੰ ਪਹਿਲਾਂ ਫੋਨ ਕਰ ਦਿੰਦੀ ਕਿ ਕਿ ਪਹਿਲਾਂ ਚੱਲਦਾ ਸੀ ਇਹ।
ਪਹਿਲਾਂ ਫੋਨ ਮੈਂ ਤਾਂ ਲਾਇਆ, ਮੈਂ ਕਿਹਾ ਚੱਲ ਕੋਈ ਸਾਧਨ ਮਿਲ ਜੂ।
ਉਹ ਗਵਾਂਢੀਆਂ ਦੇ ਲਿਆ ਕਰੋ ਸੌ ਰੁਪਏ, ਸਾਡੇ ਆ ਜਾਂਦੀ ਬਹਾਨੇ ਨਾਲ ਪਾਣੀ ਭਰਨ।
ਕਾਹਦੇ ਤੇ ਲਿਆਉਂਦੀ, ਇੰਨਾ ਪਾਣੀ ਚੱਕਿਆ ਨੀ ਜਾਂਦਾ।
ਉਹ ਮੈਨੂੰ ਸੁਨੇਹਾ ਲਾਉਣ ਦੀ, ਮੈਂ ਢੋਲ ਲਾ ਜਾਂਦਾ ਪਾਣੀ ਦਾ ਭਰਿਆ ਹੋਇਆ।
ਹਾਂ।
ਬਸ ਤੇਰਾ ਡੰਗ ਸਰ ਜਾਂਦਾ। ਤੇ ਹੁਣ ਐਂ ਕਰੀ, ਮੇਰੀ ਗੱਲ ਸੁਣ ਲਾ, ਇਹ ਤੇ ਮਾੜਾ ਜਿਹਾ ਤੇਲ ਤੂਲ ਲਾ ਕੇ ਰੱਖਿਆ ਕਰੋ। ਤੂੰ ਤੇਲ ਨਹੀਂ ਲਾਉਂਦੀ ਤੂੰ ਤੂੰ ਮਾੜਾ ਜਿਹਾ ਖੁਸ਼ਕ ਸਮਾਨ ਵਰਤਦੀ ਆ ਮਾੜਾ ਜਿਹਾ।
ਜਦੋਂ ਚਾਲੂ ਹੋ ਗਈ ਤੇਲ ਲਾ ਲਾਂਗੇ। ਵੇ ਇੱਥੇ ਬਹਿ ਜਾ ਮੇਰੇ ਬਰੋਬਰ।
ਉਹ ਆ ਜਾ ਹੁਣ, ਤੂੰ ਵੀ ਜਮਾ ਹੁਣ ਤੂੰ ਹਟਦੀ ਨਹੀਂ ਜਮਾ ਨਾਲ ਹੁਣ।
ਹੋਰ ਇੱਥੇ ਬਹਿ ਜਾ, ਬਰੋਬਰ ਬਹਿ ਜਾ ਮੇਰੇ।
ਆ ਲੈ ਬਹਿ ਗਏ ਰੇ।
ਵੇ ਹੋਰ ਚਾਹ ਪਾਣੀ ਪੀਏਗਾ?
ਮੈਂ ਕਹਿੰਦਾ ਜੱਫੀ ਨਾ ਪਾ ਕੇ ਬਹਿ ਜੀਏ।
ਨਹੀਂ ਵੇ, ਕੋਈ ਆ ਜਾਊਗਾ ਤੇ ਅੱਖੀ ਪਾਉਣ ਦੀ ਖੈਰ
ਉਹ ਕੋਈ ਨੀ ਇੱਥੇ
ਹੈ। ਵੇ ਚਾਹ ਪਾਣੀ ਬਣਾਵਾਂ, ਘੁੱਟ ਪੀ ਕੇ ਜਾਏਗਾ?
ਗਰਮੈਸ਼ ਹੂੰ। ਉਹ ਚਾਹ ਮੈਂ ਹਜੇ ਨਹੀਂ ਪੀਂਦਾ, ਜੇ ਦੋ ਵਜੇ ਆਇਆ ਉਹਦੀ ਪੀਊਂਗਾ। ਹੁਣ ਤਾਂ ਮੈਂ ਅਸਲ ਦਾ ਦੁੱਧ ਹੀ ਪੀਣਾ,
ਦੋ ਵਜੇ ਆ ਜੀ, ਮੁੜ ਕੇ ਮੈਂ ਇੱਥੇ ਤੈਨੂੰ ਉਡੀਕਦੀ ਰਹਾਂ, ਮੇਰੀਆਂ ਐਂ ਅੱਖਾਂ ਫੁੱਟ ਜਾਣ ਦੇਖ ਦੇਖ ਕੇ ਕਿਤੇ ਤੈਨੂੰ, ਤੂੰ ਨਾ ਇੱਧਰੋਂ ਨਾ ਇੱਧਰੋਂ।
ਹੁਣ ਤਾਂ ਮੈਂ ਦੁੱਧ ਹੀ ਪੀਣਾ ਹੁੰਦਾ।
ਕਿਤੇ ਪੁੰਨੇ ਵਾਲੇ ਚੰਦ ਵਾਂਗੂ ਮੇਰੀ ਵੇਟ ਕਰਾਉਂਦਾ ਰਹੇ।
ਓਏ ਕੋਈ ਨਹੀਂ ਵੇਟ ਕਰਾਉਂਦਾ ਤੇਰੀ, ਹੁਣ ਤਾਂ ਮੈਂ ਦੁੱਧ ਹੀ ਪੀਣਾ ਹੁਣ, ਤੈਨੂੰ ਦੱਸਿਆ ਤਾਂ ਇਸ ਟਾਈਮ ਮੈਂ।
ਵੇ ਦੁੱਧ ਪਿਆ ਦੂੰਗੀ, ਪਿਆ ਬਥੇਰਾ ਦੁੱਧ ਫਰਿੱਜ 'ਚ ਪਿਆ ਗਾ, ਮਿੱਠੇ ਵਾਲਾ ਵਾਲਾ ਪਿਆ।
ਮੈਂ ਦੁੱਧ ਓਏ ਫਰਿੱਜ ਵਾਲੇ ਨੇ ਮਾਰ ਗੋਲੀ।
ਹੋਰ ਕਿਹੜਾ ਦੁੱਧ ਪੀਏਗਾ?
ਉਹ ਚੱਲ ਊਂ ਲਿਆਈ, ਮੈਂ ਕਿਹਾ ਠੰਡਾ ਨਹੀਂ ਪੀਣਾ ਮੈਂ,
ਤਾਂ ਕੱਚਾ ਪਿਆ ਦੂੰਗੀ ਕੋਈ ਨਾ।
ਕੱਚਾ ਪੀਊਂਗਾ। ਹਾਂ, ਕੱਚਾ ਬਾਹਲਾ ਪੀ ਕੇ ਰਾਜੀ ਆ ਮੈਂ ਦੁੱਧ।
ਕੱਚਾ ਤਾਂ ਮੈਂ ਵੀ ਪੀਂਦੀ ਹੁੰਦੀ ਆ, ਕਹਿੰਦੇ ਡਾਕਟਰ ਵੀ ਕਹਿੰਦੇ ਵਧੀਆ ਹੁੰਦਾ ਕੱਚਾ ਦੁੱਧ।
ਕੱਚਾ ਦੁੱਧ ਵਧੀਆ ਹੁੰਦਾ, ਗੁਣਾਕਾਰੀ ਹੁੰਦਾ ਤੇ ਵਿਟਾਮਿਨ ਹੁੰਦੇ ਨੇਗੇ। ਮੈਂ ਛੋਟੇ ਹੁੰਦੇ ਨੂੰ ਦੁੱਧ ਮੰਨ ਲਾ ਵੀ ਘੱਟ ਹੀ ਪੀਤਾ ਗਾ।
ਹੂੰ।
ਹੁਣ ਡਾਕਟਰ ਕਹਿੰਦਾ ਹੁਣ ਚੱਲ ਪਈ ਕੋਈ ਗੱਲ ਨਹੀਂ, ਕਹਿੰਦਾ ਹੁਣ ਪੀ ਲਿਆ ਕਰ।
ਅੱਛਾ, ਫਿਰ ਹੁਣ ਤੈਨੂੰ ਬਚਪਨ ਵਾਲਾ ਹੁਣ ਅਸਰ ਕਰੂਗਾ ਦੁੱਧ।
ਹਾਂ, ਉਹ ਬਚਪਨ ਨਾਲ ਮੈਨੂੰ ਹੁਣ ਆਸਾ ਕਰੂ। ਹੁਣ ਮੈਂ ਉਹ ਡਾਕਟਰ ਕਹਿੰਦਾ ਮੜਾ ਹੀ ਰਿਹਾ ਕਰ, ਕਹਿੰਦਾ ਵੀ ਚਾਹ ਚੂਹ ਵੀ ਘੱਟ।
ਤੇ ਪੀਂਦਾ ਰਿਹਾ ਕਰ ਘਰੇ, ਚਾਹ ਨਾ ਪੀਆ ਕਰ।
ਉਹ ਉਹੀ ਤਾਂ ਗੱਲ ਆ, ਮੈਂ ਤਾਂ ਹੀ ਤਾਂ ਤੈਨੂੰ ਕਿਹਾ, ਮੈਂ ਤਾਂ ਦੁੱਧ ਹੀ ਪਿਆ ਦੀ ਦੁਪਹਿਰੇ, ਚਾਹ ਚੂਹ ਮੈਂ ਘੱਟ ਹੀ ਪੀਊਂਗਾ।
ਵੇ ਮੇਰੇ ਤਾਂ ਨਾ ਅੱਜ ਕੰਡ ਜੀ ਲੜੀ ਜਾਂਦੀ ਐ।
ਕੀ ਹੋ ਗਿਆ ਕੰਡ ਨੂੰ?
ਹੋਰ।
ਨਹਾ ਨੂੰ ਲਿਆ ਕਰੋ ਸਾਬਣ ਸੁਬਣ ਨਾਲ।
ਵੇ ਦੋ ਦਿਨ ਹੋ ਗਏ ਨਾਤੀ ਨੀ, ਆਹ ਨਲਕਾ ਖੜਿਆ।
ਮੇਰੀ ਗੱਲ ਸੁਣ ਲੈ, ਨਲਕਾ ਚੱਲ ਗਿਆ, ਤੈਨੂੰ ਮੈਂ ਮਸਲ ਮਸਲ ਨਵਾ ਦੂੰਗਾ।
ਹੂੰ।
ਸਾਬਣ ਤਾਂ ਪਈ ਹੋਊ ਕਿ ਸਾਬਣ ਵੀ ਲਿਆਵਾਂ ਮੰਡੀ ਤੋਂ ਤੇਰੇ ਵਾਸਤੇ?
ਸਾਬਣ ਫੜ ਲਈ ਬਠਿੰਡੇ।
ਬਠਿੰਡੇ?
ਹੋਰ ਬਠਿੰਡੇ ਵਗ ਜੀ ਸਾਬਣ ਲੈਣ।
ਬਠਿੰਡੇ ਮੈਂ ਕੀ ਸਿੱਕੂ ਲੈਣ ਜਾਣਾ, ਜਾਣਾ ਤਾਂ ਉੱਥੇ ਮਾਨਸਾ ਗਾ ਨਲਕੇ ਦਾ ਸਮਾਨ ਲੈਣ।
ਨਹੀਂ, ਬਠਿੰਡੇ ਵਧੀਆ ਮਿਲਦੀਆਂ ਨੇ। ਮੈਂ ਮੈਨੂੰ ਕਦੇ ਸ਼ਾਪਿੰਗ ਕਰਾ ਲਿਆ।
ਬਠਿੰਡੇ ਤੋਂ
ਬਠਿੰਡੇ ਕਰਕੇ ਆਵਾਂਗੇ ਸ਼ਾਪਿੰਗ।
ਉਹ ਬਾਗ ਚੱਲਾਂਗੇ।
ਹੋਰ ਨਾਲੇ ਕੋਈ ਫਿਲਮ ਦੇਖ ਆਵਾਂਗੇ।
ਆਏ ਹਾਏ, ਧਰਮਿੰਦਰ ਨੇ ਦੇਖ ਕੇ ਅੱਗੇ ਕਿ ਦੂਜੀਆਂ ਦੇਖ ਕੇ ਅੱਗੇ ਉਹ ਹੁੰਦੀਆਂ ਜਿਹੜੀਆਂ ਬਾਹਰਲੇ ਦੇਸ਼ਾਂ ਵਾਲੀਆਂ।
ਥੱ ਤੇਰਾ, ਮੈਂ ਤੈਨੂੰ ਇਹੋ ਜਿਹੀ ਲੱਗਦੀ ਆ?
ਉਹ ਫ- ਇਕੱਲੇ ਕੀ ਹੁੰਦਾ ਉੱਥੇ ਹਨੇਰੇ 'ਚ ਦੇਖ ਲਾਂਗੇ।
ਵੇ ਨਹੀਂ, ਮੈਂ ਇਹੋ ਜਿਹਾ ਕੁਛ ਨੀ, ਤੂੰ ਹੀ ਦੇਖ ਲਈ ਫਿਰ ਇਹੋ ਜਿਹਾ ਕੁਛ ਤਾਂ।
ਉਹ ਕੁਲਫੀ ਇੱਕ ਚੂਸਦੀਆਂ ਹੁੰਦੀਆਂ, ਕੁਲਫੀ ਇੱਕ ਚੂਸਦੀਆਂ ਹੁੰਦੀਆਂ ਨੇ ਉਹ।
ਹਾਂ, ਕੌਣ?
ਉਹ ਮੈਂ ਤਾਂ ਨਿਗਾਹ ਹੀ ਖਰਾਬ ਹੋਈ ਵੀ ਇੱਕ ਦਿਨ ਕਈ ਨਾਲ ਦੇਖਦਾ ਸੀਗਾ। ਉਹ ਪਤਾ ਨੀ ਕੀ।
ਕੁਲਫੀਆਂ ਤਾਂ ਮੈਂ ਵੀ ਖਾਂਦੀ ਹੁੰਦੀ
ਤੂੰ ਵੀ ਚੂਸਦੀ ਹੁੰਦੀ ਐ?
ਆ। ਕੁਲਫੀ ਚੂਸ ਕੇ ਖਾਂਦੇ ਹੁੰਦੇ ਨੇ, ਹੋਰ ਕਿਵੇਂ ਖਾਂਦੇ ਹੁੰਦੇ ਨੇ?
ਓਹੋ, ਫੇਰ ਤਾਂ ਆਪਾਂ ਆਪਣੇ ਵੀ ਨਹੀਂ ਵੀ ਚੱਲ ਪਿਆ ਕੰਮ ਇੱਧਰ।
ਅਰੇ ਕੀ ਆ ਦੇ ਅੱਡੇ ਤੇ ਦੇਖਿਆ ਕਰ ਰੇਹੜੀਆਂ ਤੇ ਕੁੜੀਆਂ ਹੱਥ ਨੇ ਕਿਵੇਂ ਖਾਂਦੀਆਂ ਹੁੰਦੀਆਂ ਨੇ।
ਆਪਣੇ ਵੀ ਨਹੀਂ ਲੱਗ ਪਿਆ।
ਬੰਦੇ ਵੀ ਤਾਂ ਚੂਸਦੇ ਨੇ ਕੁਲਫੀਆਂ।
ਹਾਂ ਹਾਂ, ਚੂਲੇ ਚੂਸਦੇ ਜਿਹੜੇ ਹੈਗੇ ਨੇ ਉਹ ਚੂਸਦੇ ਨੇਗੇ।
ਖਾਂਦੇ ਨੇ ਉਹਦੇ ਦੁੱਧ ਵਾਲੀ ਕਰੀਮ ਜੀ ਵਾਲੀ। ਹੂੰ।
ਹੈਗੇ ਨੇ ਜਿਹੜੇ ਚੂਸਦੇ ਨੇ ਉਹ।
ਤੂੰ ਕਦੇ ਖਾਧੀ ਨੀ?
ਨਾ, ਮੈਂ ਨਹੀਂ ਖਾਧੀ ਕਦੇ।
ਆਈਸਕ੍ਰੀਮ ਕਦੇ ਖਾਧੀ ਨੀ?
ਨਾ ਖਾਧੀ ਹੈ ਨਾ ਖਵਾਈ ਹੈ। ਤੂੰ ਆਪਣੇ ਵੀ ਨਹੀਂ ਕੰਮ ਚੱਲ ਪਿਆ ਇੱਧਰ ਕਹਿੰਦੇ ਚੂਸਣ ਚਾਸਣ ਦਾ।
ਚੱਲ ਪਿਆ।
ਹਾਂ, ਪਹਿਲਾਂ ਘੱਟ ਚੂਸ ਹੁੰਦੇ ਸੀ, ਪਹਿਲਾਂ ਬਾਹਰਲੇ ਦੇਸ਼ ਬਾਹਰਲੇ ਅੰਗਰੇਜ਼ਾਂ ਦੀਆਂ ਚੂਸਦੀਆਂ ਹੁੰਦੀਆਂ ਸੀ, ਹੁਣ ਇੱਧਰ ਵੀ ਚੱਲ ਪਿਆ ਕੰਮ।
ਪਤਾ ਨੀ। ਵੇ ਕੰਜਰਾ, ਕੁਲਫੀ ਉਹ ਤਾਂ ਚਾਹੇ ਘਰੇ ਬਣਾ ਕੇ ਉਹ ਕਰ ਲਈਏ ਆਪਾਂ ਦੁੱਧ ਬਾਲ ਕੇ।
ਉਹ ਦੁੱਧ ਤਾਂ ਹੁਣ ਜੇ ਚੂਸੂਗਾ ਉਹ ਮਾ- ਉਹ ਕਰੀ ਜਾਊ ਨਿਕਲ ਆਉਂਦਾ ਗਾ। ਉਹ ਥੱਲੇ ਤਾਂ ਤਾਹਾਂ ਤਾਹਾਂ ਉਹਦੇ ਲਾਲ ਜਿਹਾ ਰੰਗ ਹੁੰਦਾ ਗਾ, ਵਿੱਚੋਂ ਹੁੰਦੇ ਤੇ ਕਰੀਮ ਕਲਰ ਜਾ।
ਫੇਰ ਤੂੰ ਖ਼ਬਰਾਂ ਕੀ ਕਹਿ ਰਿਹਾ ਮੇਰੇ, ਖ਼ਬਰਾਂ ਤੂੰ ਕੀ ਕਹਿ ਰਿਹਾ, ਮੇਰੇ ਤਾਂ ਤੇਰੇ ਕੱਲ ਕੋਈ ਪੱਲੇ ਨੀ ਪੈਂਦੀ।
ਉਹ ਚੱਲ ਤੂੰ ਛੱਡ ਪਰੇ ਇਹਦਾ, ਹੁਣ ਗੱਲਾਂ ਨੂੰ ਕਾਹਨੂੰ ਛੇੜਨਾ ਇਹ ਜਾ।
ਇੰਨਾ ਟਾਈਮ ਬੈਠੇ ਨੇ ਬਰਬਾਦ ਕਰਤਾ, ਨਲਕੇ ਤੇ ਨੀ ਲਾਇਆ ਹੈਗਾ।
ਨਲਕਾ ਜਿੱਦੇ ਤੇਰਾ ਹੋਇਆ ਹੁੰਦਾ ਊਂ ਖਰਾਬ, ਫੇਰ ਤਾਂ ਮੈਂ ਤੇਰਾ ਨਲਕੇ ਦਾ ਹੱਥ ਪੱਲਾ ਲਾ ਆਉਂਦਾ। ਇਹ ਸਾਰਾ ਸਮਾਨ ਤੇਰਾ ਖਰਾਬ ਕਰੀ ਬੈਠੀ ਆ ਤੂੰ, ਨਲਕਾ ਵਰਤੀ ਨਹੀਂਗਾ।
ਵਰਤਿਆ ਕੀ ਪਹਿਲਾਂ ਇਹਦਾ ਉਹ ਹੈਗੀ ਆ, ਟੂਟੀ ਲੱਗੀ ਹੋਈ ਆ ਦੂਜੀ।
ਟੂਟੀ ਦਾ ਪਾਣੀ ਵਰਤੀ ਜਾਂਦੇ ਆ।
ਹੁਣ ਆਊਗੀ ਪੰਜ ਵਜੇ, ਉਧਰੋਂ ਹਨੇਰੇ ਪੰਜ ਵਜੇ ਆਉਂਦੀ ਆ, ਇੰਨਾ ਹਨੇਰਾ ਉੱਠਿਆ ਨੀ ਜਾਂਦਾ।
ਉਹ ਨਲਕਾ ਤਾਂ ਵਧੀਆ ਚੀਜ਼ ਹੈ, ਕਦੋਂ ਮਰਜ਼ੀ ਗੇੜ ਲਓ।
ਫਿਰ ਉਹੀ ਤਾਂ ਗੱਲ ਆ।
ਤਾਂ ਹੀ ਤਾਂ ਲੋਕ ਫੇਲ ਹੋਏ ਪਏ, ਟੂਟੀਆਂ ਦਾ ਫੇਲ ਕਰੇ ਆ।
ਹੋਰ
ਇਹਨੂੰ ਗੇੜਦੀ ਰਿਹਾ ਕਰ ਨਲਕਾ ਰੋਜ਼ ਦੋ ਦੋ ਤਿੰਨ ਤਿੰਨ ਵਾਰੀ ਗੇੜਿਆ ਕਰ, ਫੇਰ ਪਾਣੀ ਦੇਊਗਾ।
ਜਦੋਂ ਚੱਲ ਪਿਆ ਨਾ ਫਿਰ ਤਾਂ ਮੈਂ ਸਾਰਾ ਦਿਨ ਹੀ ਐ ਗੇੜਦੀ ਰਿਹਾ ਕਰੂੰਗਾ ਉਹਨੂੰ।
ਬਸ ਹਾਂ ਹੀ ਕਰੀ ਜਾਇਆ ਕਰ, ਹਾਂ ਹੀ ਕਰੀ ਜਾਇਆ ਕਰ, ਝੂਟੇ ਮਾਰੀ ਜਾਇਆ ਕਰ।
ਝੂਟੇ ਨਾਲ ਕੀ, ਮੈਂ ਟੱਪ ਟੁੱਪ ਭਰਦੀ ਰਿਹਾ ਕਰੂੰਗੀ, ਬਾਲਟੀਆਂ ਬੁਲਟੀਆਂ ਭਰ ਲਈਆਂ, ਟੈਂਕੀ 'ਚ ਪਾਣੀ ਪਾ ਲਿਆ, ਬਸ ਐਂ ਕਰਦੀ ਰਿਹਾ ਕਰੂੰਗੀ।
ਬਸ ਫਿਰ ਨਜ਼ਾਰੇ ਲਈ ਪਾਣੀ ਆਈ ਜਾਊਗਾ ਵਾਧੂ।
ਪਾਣੀ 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 ਕਰ ਦੇਣਾ।
ਬਸ ਬਸ ਜਦੋਂ ਖਰਾਬ ਹੋ ਗਿਆ ਬਸ ਮੈਂ ਮੈਂ ਸਮਾਰ ਤੇ ਮੈਂ ਮੈਂ ਹੈਗਾ ਗਾ ਨਾ ਹੁਣ ਤੇਰਾ ਹਿੰਗ ਫੜਕ ਲੱਗਦੀ ਗੀ।
ਫਿਰ ਤੂੰ ਆਏਗਾ। ਹੈ ਵੇ ਸੁੱਖਾ ਕਿੱਥੇ ਗਿਆ ਹੈ ਅੱਜ?
ਉਹ ਇੱਥੇ ਸੁੱਖਾ ਧੱਕੇ ਖਾਂਦਾ ਫਿਰਦਾ ਹੋਊ ਕਿਸੇ ਪਾਸੇ।
ਵੇ ਮੈਂ ਸੁਣਿਆ ਕਿਤੇ ਬਾਹਰ ਬੂਰ ਵਗ ਗਿਆ ਉਹ।
ਤੈਨੂੰ ਕਹਿੰਦਾ ਸੀ ਕੋਈ ਬਾਹਰ ਗਿਆ ਉਹ?
ਜਲੰਧਰ ਜਲੰਧਰ ਗਿਆ ਹੈ ਕਹਿੰਦੇ।
ਓਏ ਕਾਹਨੂੰ ਦਾ ਇੱਥੇ ਟੱਟੀ ਟੁੱਟੀ ਗਿਆ ਹੋਊ, ਊਂ ਕਹਿੰਦੇ ਨੇ ਟੱਟੀ ਨੂੰ ਬਾਹਰ ਕਹਿੰਦੇ ਨੇ ਇੱਧਰ।
ਰੱਟੀ ਨੂੰ ਬਾਹਰ ਕਹਿੰਦੇ ਹੋ ਤੁਸੀਂ?
ਹਾਂ,
ਅਸੀਂ ਤਾਂ ਲੈਟਰਿੰਗ ਕਹਿੰਦੇ ਹਾਂ।
ਉਹ ਸਾਡੇ ਇੱਥੇ ਭਾਵੇਂ ਕੋਈ ਸਾਹ ਕਰ ਗਿਆ ਸੀ ਮੇਰਾ ਹੌਕੜਾ, ਉਹ ਵਿਚੋਲੇ ਨੇ ਭਕਾਈ ਮਾਰਤੀ ਕੁੜੀਆਂ ਕੋਲੇ, ਕਹਿੰਦਾ ਮੁੰਡਾ ਤਾਂ ਬਾਹਰ ਗਿਆ ਹੋਇਆ ਜੀ।
ਹਾਂ ਹਾਂ
ਉਹਨਾਂ ਨੇ ਖੂਹ ਠੱਕ ਦੂਜੇ ਨਾਲ ਕੇ ਰਿਸ਼ਤਾ ਕਰਕੇ ਮੈਂ ਕਿਹਾ ਮੁੰਡਾ ਬਾਹਰ ਗਿਆ ਹੋਇਆ।
ਹਾਂ
ਉਹ ਤਾਂ ਬਾਅਦ ਚ ਪਤਾ ਲੱਗਿਆ ਵੀ ਉਹ ਇਹਨੂੰ ਆਹ ਕੰਮ ਨੂੰ ਬਾਹਰ ਕਹਿੰਦੇ ਆ। ਭੈਣ ਦੇ ਖਸਮ ਵਿਚੋਲਾ ਕਹਿੰਦਾ ਮੈਂ ਕਿਹੜਾ ਝੂਠ ਬੋਲਿਆਗਾ, ਮੈਂ ਤਾਂ ਐਂ ਕਿਹਾ ਗਿਆ ਆਪਾਂ ਜਦੋਂ ਵੀ ਗਿਆ ਸੀ ਮੁੰਡਾ ਵੀ ਬਾਹਰ ਗਿਆ ਹੋਇਆ ਹੈਗਾ।
ਹਾਂ। ਦੇਖਣ ਗਏ ਕਹਿੰਦੇ ਦੀ ਬਾਹਰ ਗਿਆ ਹੈ।
ਦੇਖਣਗੇ ਨੂੰ ਹੋਰ ਹੋਰ ਹੀ ਜੱਬ ਜੇੜਤਾ।
ਵੀ ਤਾਂ ਇਹ ਜਿਹਾ ਇੱਥੇ ਤਾਂ ਬੋਲੀ ਹੋਰ ਹਿਸਾਬ ਦੀ ਹੈ, ਦੇਸੀ ਬੋਲੀ ਆ, ਕਬੈੜਾ ਬੋਲਦੇ ਇਸ ਤਰ੍ਹਾਂ।
ਹਾਂ।
ਆਹੋ, ਤੈਨੂੰ ਆਹ ਹੁਣ ਕੁਲਫੀਆਂ ਨਹੀਂ ਸਮਝ ਆਈ ਵੀ ਕੁਲਫੀ ਕੀ ਚੂਸਦੇ ਹੁੰਦੇ ਆ।
ਪਰ ਉਹੀ ਤਾਂ ਗੱਲ ਆ, ਮੈਂ ਵੀਹ ਵਾਰੀ ਖਾਧੀ ਆ ਕੁਲਫੀ ਚੂਸ ਚੂਸ ਕੇ ਦੰਦੀ ਵੀ ਵੱਢ ਲੈਣੀ ਮੈਂ ਤਾਂ।
ਫਿਰ ਫਿਰ ਮੈਂ ਕਹਿੰਦਾ ਮੋਬਾਈਲ ਤੇ ਹੀ ਦੇਖ ਲਾਂਗੇ।
ਹੈਂ?
ਦੋ ਵਜੇ ਫਿਲਮ ਮੋਬਾਈਲ ਤੇ ਹੀ ਦੇਖ ਲਾਂਗੇ।
ਨਾ ਤੂੰ ਨਲਕਾ ਨਾ ਲੋਟ ਕਰੀ, ਤੇਰੇ ਨਾਲ ਮੈਂ ਟੀਵੀ ਲਾ ਕੇ ਬੈਠੂ।
ਓਏ ਮੇਰੀ ਗੱਲ ਸੁਣ ਲੈ, ਨਲਕਾ ਹੈ ਤੇਰਾ, ਮੈਂ ਵੀਹ ਮਿੰਟਾਂ ਦਾ ਸਮਾਨ ਪਾ ਦੂੰਗਾ, ਉਦੋਂ ਬਾਅਦ ਸ਼ੁਗਲ ਮੇਲਿਆਂ ਦੀ ਹੈ।
ਬੋਕੀ ਜਿਹੀ ਉਹਦੀ ਸਾਰੀ ਬਾਹਰ ਕੱਢਣੀ ਪਊਗੀ, ਦੇਖਣੀ ਪਊਗੀ।
ਬੋਕੀ ਤਾਂ ਮੂਹਰੇ ਲੱਗੀ ਹੁੰਦੀ ਐ, ਐਂ ਕਰਾਂਗੇ ਬੋਕੀ ਆਪ ਹੀ ਹਿੱਲੀ ਜਾਊਗੀ।
ਆ ਜਿਹੜਾ ਵਿੱਚ ਪਾਇਆ ਹੋਇਆ ਇਹਦਾ ਸਰੀਆ ਜਿਹਾ।
ਹਾਂ, ਜਦੋਂ ਨਲਕੇ 'ਚ ਪਾਣੀ ਚੱਕ ਲਿਆ ਉਹਦੇ ਬਾਅਦ ਬੋਕੀ ਬਾਹਰ ਆ ਜਾਊਗੀ। ਸਾਰਾ ਕਰਾਮਾਤ ਬੋਕੀ ਦੀ ਹੁੰਦੀ ਹੈ।
ਚੱਲ ਵਗ ਜਾ ਫਿਰ, ਹੋਰ ਰੋਟੀ ਪਾਣੀ ਖਾਣੀ?
ਰੋਟੀ ਰਾਟੀ ਮੈਂ ਇਹ ਕੁਛ ਨਹੀਂ ਖਾਂਦਾ, ਰੋਟੀ ਟੁੱਕ ਦਾ ਮੈਂ ਡੱਕਿਆ ਹੋਇਆਗਾ। ਦੋ ਖਾਟ ਖਾਦੇ ਭੁੱਕੀ ਦੇ, ਦੋ ਲਾਲ ਕੈਪਸੂਲ ਖਾਦੇ ਹੋਏ ਆ ਪੂਛ ਜੀ ਲਾਲ ਜੀ ਪੂਛ ਵਾਲੇ, ਇੱਕ ਖਾਦੇ ਹੋਏ ਜੀਭ ਵਾਲੀ।
ਹਾਂ। ਲਾਲ ਕੈਪਸੂਲ ਇੰਨਾ ਕੁਛ ਖਾਨਾ ਵੇ ਤੂੰ ਨਸ਼ਾ ਪੱਤਾ।
ਉਹ ਫੇਰ ਹੀ ਸਮਾਰ ਕੇ ਨਲਕੇ ਤੋਂ ਜਰ ਲਾਹੀ ਦੀ ਹੈ, ਫੇਰ ਹੀ ਨਲਕਾ ਭਾਂ ਦਾ, ਫੇਰ ਹੀ ਜਨਾਨੀਆਂ ਫੋਨ ਕਰਦੀਆਂ ਵੀ ਬਾਈ ਸਾਡਾ ਨਲਕਾ ਸਮਾਰ। ਜਿਹਦਾ ਜਿਹਦਾ ਨਹੀਂ ਖਰਾਬ ਹੋਇਆ ਉਹ ਵੀ ਲੁੱਚਪਣਾ ਚ ਖਰਾਬ ਕਰ ਦਿੰਦੀ ਹੈ।
ਜਾਣ ਕੇ।
ਜਾਣ ਕੇ ਹੋਰ ਆ।
ਐਡਾ ਕੀ ਤੂੰ ਸਨੀ ਦਿਓਲ ਆ?
ਉਹ ਸਣੀ ਦਿਓਲ ਆਪਣੀ ਕਿੱਕੇ ਰੂ ਸੜਿਆ ਬੰਦਾ ਰੀਸ ਆ।
ਅੱਛਾ।
ਮਲੰਗ ਬੰਦਾ ਤਾਂ ਪੰਜਾਬ ਚ ਵੜਨ ਕੀ ਦਿੰਦੇ ਅਸੀਂ, ਮੇਰੇ ਸਾਲੇ ਤੇ ਤੜਾਂਗ ਤੋੜ ਦੂੰ ਮੈਂ।
ਕਿਉਂ?
ਉਹਦਾ ਗਦਾਰ ਬੰਦਾ ਭੈਣ ਦਾ, ਪੰਜਾਬ ਦਾ ਸਿਰੇ ਦਾ ਖੱਚ।
ਤੈਨੂੰ ਤੇਰੇ ਨਾਲ ਕੀ ਗਰਦਾਰ ਕਰਤੀ ਉਹਨੇ?
ਉਹ ਭੈਣ ਜਿਹੜਾ ਸਾਡੇ ਕਿਸਾਨਾਂ ਬਾਰੇ ਪੁੱਠਾ ਬੋਲਦਾ ਸੀ ਭੈਣ ਚੋਦ ਉਹ।
ਕੌਣ ਆ?
ਆ ਜਿਹੜਾ ਮਲੰਗ ਜਾਂ ਸਣੀ ਦਿਓਲ ਦੀ ਗੱਲ ਕਰਦੀ ਆ ਕਿ ਢਾਈ ਆ ਕਿ ਢਾਈ ਕਿਲੋ ਦਾ ਹੱਥ ਆ, ਤਾਂ ਮੇਰੇ ਸਾਲੇ ਦਾ ਲੈ ਖੁੱਚਾਂ ਵੜ ਦੂੰ ਜੇ ਤੇ ਪੰਜਾਬ ਨਹੀਂ ਮੂੰਹ ਵੀ ਕਰ ਗਿਆ ਉਹ।
ਆ ਨਾ ਬੋਲ, ਮੈਂ ਉਹਦੀ ਫਿਲਮਾਂ ਦੇਖਦੀ ਹੁੰਨੀ ਆ।
ਫਿਲਮਾਂ ਦੇਖਦੀ ਹੁੰਨੀ ਐ? ਫਿਲਮਾਂ ਉਹਦੇ ਕੀ ਆ ਉਹਦੀਆਂ ਫਿਲਮਾਂ ਚ?
ਮੈਂ ਉਹਦੀ ਗਾ ਫਿਲਮਾਂ ਬਥੇਰੇ ਦੇਖਦੇ ਆ।
ਕਿਹੜੀ ਫਿਲਮ ਦੇਖੀ ਆ ਉਹਦੀ?
ਮੈਂ ਗਦਰ ਫਿਲਮ ਦੇਖੀ ਆ ਉਹਦੀ।
ਆਹ ਗਾਦਰ ਦੇਖੀ ਆ ਉਹ ਜਿਹੀ ਮਲੰਗ ਦੀ।
ਸਿਮਲੇ 'ਚ ਦੇਖ ਕੇ ਆਈ ਤੇ ਸਿਮਲੇ 'ਚ।
ਮੈਂ ਦੇਖੀ ਉਹ ਮੇਰਾ।
ਚੱਲ ਐਂ ਕਰ, ਉਹ ਦੁਪਹਿਰੇ ਰੋਟੀ ਖਾਣ ਆਉਂਦਾ ਹੁੰਦਾ, ਹੁਣ ਤੂੰ ਜਾ। ਠੀਕ ਆ।
ਚੱਲ ਫਿਰ ਮੈਂ ਜਾਣਾਗਾ, ਤੂੰ ਤਾਂ ਹੋਰ ਹੀ ਸਣੀ ਦਿਓਲ ਦੀਆਂ ਗੱਲਾਂ ਛੇੜ ਕੇ ਬਹਿ ਗਈ।
ਆਹੋ। ਹੋਰ ਆਪਾਂ ਤਾਂ ਹੋਰ ਹੀ ਲੈ ਬੜੇ।
ਮੇ- ਮੇਰੇ ਠੈਂਗ ਨਹੀਂ ਪੱਟ ਸਕਦਾ ਉਹ ਝੋਦਾ ਨਲਕਾ ਪੱਟਣ ਦਾ ਹੋਇਆ ਹੈਗਾ।
ਚੱਲ ਮੈਂ ਤਾਂ ਆਪਦਾ ਕੰਮ ਕਾਰ ਕਰਦੀ ਹੈਗੀ, ਤੂੰ ਜਾ। ਆਈ ਲੰਘ ਜਾ।
ਚੱਲ ਠੀਕ ਹੈ, ਆ ਜਾਣਾ ਮੈਂ ਆਊਂ ਦੋ ਵਜੇ।
ਚੰਗਾ।